ਉਰੇ ਉਰੇ ਉਰੇ, ਤੈਨੂੰ ਇੱਕ ਚੀਜ਼ ਦਿਖਾਵਾਂ। ਆਹ ਦੇਖ, ਬੜੀ ਡਿਮਾਂਡ ਸੀਗੀ ਨਾ ਏਅਰ ਫਰਾਇਰ ਦੀ। ਫਿਲਿਪਸ ਬ੍ਰਾਂਡ ਦਾ ਏਅਰ ਫਰਾਇਰ ਲੈ ਕੇ ਆਂਦਾ ਚਾਰ ਪੁਆਇੰਟ ਇੱਕ ਲੀਟਰ ਦਾ। ਬਾਜ਼ਾਰ 'ਚ ਇਹਦੀ ਕੀਮਤ ਹੈਗੀ ਹੈ ਪੈਂਹਠ ਸੌ ਰੁਪਈਆ, ਅਠਾਹਠ ਸੌ ਰੁਪਈਆ। ਆਨਲਾਈਨ ਵੈਬਸਾਈਟਾਂ ਤੁਸੀਂ ਦੇਖੋ, ਬਾਹਠ ਸੌ ਰੁਪਏ ਦਾ ਵਿਕਦਾ ਪਿਆ। ਕਿੰਨੇ ਦਾ ਦੇ ਦਈਏ, ਦੱਸ?
ਇਹ ਤਾਂ ਤੁਸੀਂ ਭਾਈ ਪੰਜ ਹਜ਼ਾਰ ਦਾ ਦਵੋਗੇ।
ਨਹੀਂ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਜਾਏਗਾ ਨਾ, ਉਹਨੂੰ ਆਪਾਂ ਦੇ ਦੇਣਾ ਸਿਰਫ ਤੇ ਸਿਰਫ ਅਠੱਤੀ ਸੌ ਰੁਪਏ ਦਾ।
ਬਸ ਭਾਜੀ, ਇੱਕੋ ਹੀ ਚੀਜ਼ ਲੈ ਕੇ ਆਂਦੀ?
ਉਹ ਨਹੀਂ ਭਰਾਵਾ, ਹਲੇ ਤੇ ਧਮਾਕੇ ਕਰਨੇ ਆ। ਇੱਧਰ ਦੇਖ, ਆ ਆ ਗਿਆ ਐਕੁਆਗਾਰਡ ਦਾ ਆਰਓ। ਬਾਜ਼ਾਰ 'ਚ ਵਿਕਦਾ ਸਾਢੇ ਗਿਆਰਾਂ ਹਜ਼ਾਰ ਰੁਪਏ ਦਾ, ਆਨਲਾਈਨ ਲੱਗਾ ਹੋਇਆ ਦਸ ਹਜ਼ਾਰ ਰੁਪਏ ਦਾ। ਇਹ ਆਪਾਂ ਜਿਹੜਾ ਵੀਡੀਓ ਸ਼ੇਅਰ ਕਰਕੇ ਆ ਜਾਏਗਾ, ਉਹਨੂੰ ਦੇ ਦਾਂਗੇ ਸਿਰਫ ਤੇ ਸਿਰਫ ਪਚਵੰਜਾ ਸੌ ਰੁਪਏ ਦਾ। ਇਸ ਤੋਂ ਬਾਅਦ ਤੈਨੂੰ ਇੱਕ ਹੋਰ ਲਾਟਰੀ ਦਿਖਾਣਾ। ਆ ਦੇਖ, ਇਹ ਵੀ ਫਿਲਿਪਸ ਬ੍ਰਾਂਡ 'ਚ ਹੈ, ਸਾਰਾ ਮਾਲ ਓਰੀਜਨਲ ਹੈ, ਬਿੱਲ ਅਸੀਂ ਨਾਲ ਕੱਟ ਕੇ ਦੇਵਾਂਗੇ। ਇਹ ਇੰਡਕਸ਼ਨ ਚੁੱਲ੍ਹੇ ਦੀ ਵੀ ਵੈਸੇ ਬਹੁਤ ਡਿਮਾਂਡ ਸੀਗੀ। ਇਹਦੇ ਤੇ ਤੁਸੀਂ ਕੋਈ ਵੀ ਸਟੀਲ ਦਾ ਭਾਂਡਾ ਰੱਖ ਕੇ ਯੂਜ਼ ਕਰ ਸਕਦੇ ਹੋ। ਬਾਜ਼ਾਰ 'ਚ ਕੀਮਤ ਹੈ ਪੈਂਤੀ ਸੌ ਰੁਪਈਆ, ਆਨਲਾਈਨ ਵੈਬਸਾਈਟਾਂ ਤੇ ਤਿੰਨ ਹਜ਼ਾਰ ਰੁਪਏ ਦਾ ਲੱਗਾ। ਜਿਹੜਾ ਵੀਡੀਓ ਸ਼ੇਅਰ ਕਰਕੇ ਆ ਜਾਏਗਾ, ਉਹਨੂੰ ਸਪੈਸ਼ਲ ਰੇਟ ਦੇ ਦਾਂਗੇ ਸਿਰਫ ਤੇ ਸਿਰਫ ਦੋ ਹਜ਼ਾਰ ਰੁਪਏ ਦਾ, ਇੱਕੀ ਸੌ ਵਾਟ ਵਾਲਾ, ਕੋਈ ਅਠਾਰਾਂ ਸੌ ਵਾਟ ਵਾਲਾ ਨਹੀਂ ਗਾ, ਧਿਆਨ ਰੱਖਿਓ। ਉਸ ਤੋਂ ਬਾਅਦ ਇੱਕ ਹੋਰ ਧਮਾਕਾ, ਬਲੋ ਹੋਟ ਦਾ ਆਟੋਮੈਟਿਕ ਚੁੱਲ੍ਹਾ, ਜਿਹੜਾ ਕਿ ਬਾਜ਼ਾਰ 'ਚ ਵਿਕਦਾ ਛੇ ਹਜ਼ਾਰ ਰੁਪਏ ਦਾ, ਆਨਲਾਈਨ ਪਚਵੰਜਾ ਸੌ ਰੁਪਏ ਦਾ ਲੱਗਾ ਹੋਇਆ। ਇਹ ਅਸੀਂ ਤੁਹਾਨੂੰ ਦੇ ਦਾਂਗੇ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਜਾਏਗਾ, ਸਿਰਫ ਤੇ ਸਿਰਫ ਪੈਂਤੀ ਸੌ ਰੁਪਏ ਦੇ ਵਿੱਚ। ਉਸ ਤੋਂ ਬਾਅਦ ਪਚਵੰਜਾ ਸੌ ਰੁਪਏ ਵਾਲਾ O T G, ਇਹ ਵੀ ਅਸੀਂ ਦੇ ਦਾਂਗੇ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਜਾਏਗਾ, ਉਨੱਤੀ ਸੌ ਰੁਪਏ 'ਚ। ਤੇ ਨਾਲ ਹੀ ਤੇਰਾਂ ਹਜ਼ਾਰ ਰੁਪਏ ਵਾਲਾ O T G, ਜਿਹੜਾ ਕਿ ਵੰਡਰ ਸ਼ੈਫ ਦਾ ਸੱਠ ਲੀਟਰ ਦਾ ਆਏਗਾ, ਇਹ ਅਸੀਂ ਤੁਹਾਨੂੰ ਦੇ ਦਾਂਗੇ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਜਾਏਗਾ, ਸਿਰਫ ਤੇ ਸਿਰਫ ਪੰਜ ਹਜ਼ਾਰ ਰੁਪਏ ਦੇ ਵਿੱਚ।